ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦੀ? I hope ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਸਾਰੇ ਜਣ ਸਾਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਪਲੀਜ਼।
ਹੈਲੋ ਜੀ, ਕਿੱਦਾਂ ਹਾਲ ਚਾਲ ਜੀ? ਆ ਜਾਓ ਜੀ, ਸਬਜ਼ੀ ਬਣਾ ਲਈਏ ਬੈਂਗਣਾਂ ਦੀ, ਜੋ ਕਿ ਸਾਡੇ ਨਿਆਣਿਆਂ ਨੂੰ ਨਹੀਂ ਪਸੰਦ। ਬੈਂਗਣ ਪਸੰਦ ਆ?
ਨਹੀਂ।
ਬੈਂਗਣ ਕੱਟ ਲਏ ਉਹ ਮੈਂ ਪਾਣੀ 'ਚ ਪਾ ਕੇ ਰੱਖੇ ਉਹ। ਆਲੂ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਉਹ ਆ ਤੜਕਾ ਭੁੱਜ ਗਿਆ ਮੇਰਾ। ਬੈਂਗਣਾਂ ਦੀ ਸਬਜ਼ੀ ਬਣੀ। ਉੱਦਾਂ ਕੱਲ੍ਹ ਮਾਹਾਂ ਦੀ ਬਣਾਈ ਸੀ, ਉਹ ਵੀ ਪਈ ਆ ਥੋੜ੍ਹੀ ਜਿਹੀ, ਪਰ ਨਿਆਣਿਆਂ ਨੇ ਸਕੂਲੇ ਲੈ ਕੇ ਜਾਣੀ ਕਰਕੇ ਮੈਨੂੰ ਅੱਜ ਕੁਵੇਲਾ ਹੀ ਹੋ ਗਿਆ। ਹੁਣ ਮੈਂ ਰੋਟੀ ਰੋਟੀਆਂ ਲਾਉਣੀਆਂ ਆ। ਰੋਟੀਆਂ ਬਾਹਰ ਚੁੱਲ੍ਹੇ 'ਤੇ ਲਾ ਲੈਣੀਆਂ ਆ, ਕਿਉਂਕਿ ਚੁੱਲ੍ਹੇ 'ਤੇ ਮੱਖੀਆਂ ਨਹੀਂ ਹੋਇਆ। ਸਵੇਰੇ ਸਵੇਰ ਨੂੰ ਮੱਖੀਆਂ ਬਹੁਤ ਹੁੰਦੀਆਂ ਆ। ਥੋੜ੍ਹਾ ਜਿਹਾ ਕੰਮ ਅੱਗੇ ਪਿੱਛੇ ਹੋ ਗਿਆ ਅੱਜ। ਮਸਾਲਾ ਵੀ ਮੁੱਕ ਚੱਲਾ, ਮੈਂ ਸੌਦੇ ਵੀ ਅਜੇ ਲਿਖਣੇ ਆ, ਸੌਦੇ ਵੀ ਲਿਖਣੇ ਆ। ਅੱਜ ਉਹ ਵੀ ਨਹੀਂ ਟਾਈਮ ਲੱਗਾ ਸੌਦੇ ਲਿਖਣ ਦਾ। ਸਬਜ਼ੀ ਬਣਾ ਕੇ ਹੁਣ ਤੜਕਾ ਲਾ ਕੇ ਗੈਸ ਸਿਮ ਕਰ ਦੇਣਾ ਆ।
ਹੁਣ ਪਾਉਣ ਲੱਗਿਆ।
ਪਾਣੀ ਕੱਢ ਲਈਏ, ਆਲੂਆਂ 'ਚ ਪਾਣੀ ਪਾਈ ਅਸੀਂ ਘੰਟੇ ਕੁ। ਸਾਡੇ ਵੀ ਹਰੇਕ ਚੀਜ਼ 'ਚ ਆਲੂ ਪੈਂਦੇ ਆ, ਬੈਂਗਣਾਂ 'ਚ ਵੀ ਆਲੂ,
ਕਿਉਂਕਿ ਕਿਉਂਕਿ ਮੈਨੂੰ ਆਲੂ ਖਾਣੇ ਪਸੰਦ ਆ।
ਸਬਜ਼ੀਆਂ। ਨਿਆਣਿਆਂ ਨੂੰ ਆਲੂ ਖਾਣੇ ਪਸੰਦ ਆ।
ਗਾਇਸ, ਹੁਣ ਮੰਮਾ ਜੀ ਲਾਉਂਦੇ ਪਏ ਆ ਰੋਟੀਆਂ, ਬਣਾਉਂਦੇ ਪਏ ਆ।
ਰੋਟੀ ਬਣਾਉਣ ਲੱਗੇ ਆ ਜੀ, ਸਬਜ਼ੀ ਨੂੰ ਤੜਕਾ ਲਾਤਾ। ਅੱਜ ਸਾਰਾ ਕੰਮ ਲੇਟ ਹੀ ਹੋ ਗਿਆ। ਮਾਲਪੁਰ ਨੂੰ ਚਲ ਗਏ, ਉੱਥੇ ਬਹੁਤ ਟਾਈਮ ਲੱਗ ਗਿਆ ਸਾਨੂੰ, ਤਾਂ ਕਰਕੇ ਸਾਰਾ ਕੰਮ ਲੇਟ ਹੋ ਗਿਆ। ਆ ਕੇ ਇਹਨਾਂ ਦੇ ਯੂਨੀਫਾਰਮ ਵਗੈਰਾ ਪ੍ਰੈਸ ਪ੍ਰੂਸ ਕਰਨ ਲੱਗ ਗਈ ਮੈਂ। ਅੱਜ ਗੁਰਦੁਆਰਾ ਸਾਹਿਬ ਜਾਣਾ ਸੀ, ਦੇਖ ਲਓ ਸਾਡੇ ਕੰਮ, ਉਹ ਵੀ ਨਹੀਂ ਮੇਰੇ ਤੋਂ ਜਾ ਹੋਇਆ। ਸਵੇਰੇ ਪਹਿਲਾਂ ਜਾਣਾ ਸੀ, ਸਵੇਰੇ ਫਿਰ ਇਹਨਾਂ ਦਾ ਪਾਪਾ ਕਹਿੰਦਾ ਚਲੋ ਚੱਲ ਛੇਤੀ ਚੱਲਦੇ ਆ, ਉੱਥੇ ਫਿਰ ਮੈਡਮ ਆਈ ਆ ਸੀਗੀ, ਤੇ ਤਾਂ ਕਰਕੇ ਹੁਣ ਵਿਚਾਰਾ ਹੈਵਨ ਵੀ ਸਾਡਾ ਭੁੱਖਾ ਹੀ ਆ। ਉਹਲੇ ਵੀ ਆ ਰੋਟੀਆਂ ਪਹਿਲਾਂ ਮੋਟੀਆਂ ਮੋਟੀਆਂ ਚਾਰ ਲਾ ਕੇ ਪਹਿਲਾਂ ਉਹਨੂੰ ਬਣਾ ਕੇ ਦਿੰਦੀ ਆ। ਸਵੇਰੇ ਮੈਂ ਥੋੜ੍ਹੀਆਂ ਗੈਸ 'ਤੇ ਲਾਈਆਂ, ਪਤਾ ਸਵੇਰ ਨੂੰ ਮੱਖੀਆਂ ਬਹੁਤ ਹੋ ਜਾਂਦੀਆਂ ਚੁੱਲ੍ਹੇ 'ਤੇ ਸਾਡੇ ਤੇ ਇੱਥੇ, ਵੀ ਤਾਂ ਕਰਕੇ ਨਹੀਂ ਦੂਜੇ ਲੱਥਦੀਆਂ ਰੋਟੀਆਂ, ਨਹੀਂ ਤਾਂ ਚੁੱਲ੍ਹੇ 'ਤੇ ਸਮਾਂ ਮੌਜ ਰਹਿੰਦੀ, ਬਹਿ ਕੇ ਹੀ ਬੰਦਾ ਚਾਰ ਰੋਟੀਆਂ ਵਾਧੂ ਲਾ ਲੈਂਦਾ ਹੈ।
ਹਾਂਜੀ।
ਹਾਂ, ਹੂੰ, ਸਵੇਰ ਨੂੰ ਇਹਨਾਂ ਨੇ ਅਰਲੀ ਜਾਣਾ ਹੁੰਦਾ, ਗੈਸ ਤੇ ਲਾ ਲੈਂਦੀ ਹੁੰਦੀ ਆ। ਹੁਣ ਮੈਂ ਚਾਰ ਵਾਧੂ ਲਾ ਲੈਣੀਆਂ। ਗਲੀ 'ਚ ਉਹ ਆਇਆ, ਅੱਜ ਆਈ ਨੀ ਕਾਲੋ ਹਨਾ।
ਨਹੀਂ।
ਸਾਡੇ ਨਹੀਂ ਤਾਂ ਕਤੀੜ ਬਥੇਰੀ ਆ ਗਲੀ ਦੇ ਵਿੱਚ, ਕੁੱਤੇ ਉਹ ਬਥੇਰੇ ਆ ਜਾਂਦੇ ਆ।
ਸੋ ਗੁਰਦੁਆਰਾ ਸਾਹਿਬ ਲਾਟੀਆਂ ਵੀ ਲਾਤੀਆਂ ਤੇ ਹੁਣ ਨਿਸ਼ਾਨ ਸਾਹਿਬ ਨਵਾਂ ਚੜਾਇਆ ਸੀਗਾ ਕੱਲ, ਹੁਣ ਇੱਥੇ ਪਾਠ ਹੁੰਦਾ।
ਕੱਲ ਸੰਡੇ ਸੀ, ਹਰਨੂਰ ਹੋਣੀ ਨਾਲ ਹੋ ਕੇ ਚੜਾਇਆ।
ਹਾਂਜੀ, ਹੁਣ
ਘਰ ਦੇ ਕੰਮਾਂ ਕਾਰਾਂ ਦੇ ਵਿੱਚ ਬੰਦਾ ਇੰਨਾ ਬਿਜ਼ੀ ਹੋ ਜਾਂਦਾ, ਦੇਖ ਲਓ ਭਾਵੇਂ ਗੁਰਦੁਆਰੇ ਦੀ ਕੰਧ ਵੀ ਘਰ ਦੇ ਨਾਲ ਹੋਵੇ, ਜੇ ਬਿਨਾਂ ਭਾਗਾਂ ਤੋਂ ਕਿੱਥੇ ਜਾ ਹੁੰਦਾ। ਆ ਕੁੜੀ ਵਿਚਾਰੀ ਕਹਿੰਦੀ ਸੀ ਮੰਮਾ ਜੀ ਜਾਇਓ ਜਾਇਓ, ਮੈਂ ਕਿਹਾ ਚੱਲ ਜਾਂਦੇ ਆ। ਮੈਨੂੰ ਇੱਥੇ ਬੈਠੀ ਨੂੰ ਕਵੇਲਾ ਹੋ ਗਿਆ। ਪਹਿਲਾਂ ਸਵੇਰੇ ਵੀ ਨਹੀਂ ਜਾ ਹੋਇਆ ਬਿਨਾਂ ਕਿਸਮਤ ਤੋਂ। ਸਵੇਰੇ ਉਸਲੇ ਮਾਲ ਪਰ ਟਾਈਮ ਲੱਗ ਗਿਆ ਸਾਨੂੰ, ਢਾਈ ਤਿੰਨ ਵੱਜ ਗਏ ਆਉਂਦਿਆਂ ਨੂੰ। ਆ ਕੇ ਜਾਨੂੰ ਨਿਆਣਿਆਂ ਦਾ ਟਾਈਮ ਹੋ ਗਿਆ, ਬਲਜੀਤ ਦਾ ਪੱਠੇ ਧੁੱਤੇ ਦਾ ਹੋ ਗਿਆ। ਹੁਣ ਦਾਲ ਸਬਜ਼ੀ ਕੀਤੀ, ਕੱਪੜੇ ਧੋਤੇ, ਮਸ਼ੀਨ ਲਾਈ। ਕੱਲ੍ਹ ਦੇ ਇਹਨਾਂ ਦੇ ਲੱਥੇ ਹੋਏ ਸੀ, ਅੱਜ ਦੇ ਸੀ, ਬਾਕੀ ਸਵੇਰੇ ਸਵੇਰੇ ਕੱਲ੍ਹ ਧੋ ਲਏ ਸੀਗੇ। ਇੱਦਾਂ ਕੰਮ ਕਾਰ ਦੇ ਵਿੱਚ ਸਾਰਾ ਟਾਈਮ ਲੰਘ ਜਾਂਦਾ। ਕਈ ਬਹੁਤ ਹੈਰਾਨ ਹੁੰਦੇ ਸਾਡੇ ਵੀ ਇਹ ਚੁੱਲ੍ਹੇ 'ਤੇ ਨਹੀਂ ਕੰਮ ਕਰਦੀ। ਵੀ ਆਹ ਦੇਖ ਲਓ ਰੀਅਲ ਆ, ਮੈਂ ਚੁੱਲ੍ਹੇ 'ਤੇ ਵੀ ਕੰਮ ਕਰ ਲੈਂਦੀ ਹਾਂ। ਕਈਆਂ ਨੂੰ ਬਹੁਤ ਹੈਰਾਨਗੀ ਜਿਹੀ ਹੁੰਦੀ ਆ। ਇੱਕ ਦਿਨ ਚਾਚੀ ਜੀ ਆਏ ਦੁੱਧ ਲੈਣ, ਉੱਦਾਂ ਹਰਨੂਰੇ ਫੜਾ ਜਾਂਦਾ ਹੁੰਦਾ, ਉੱਦਣ ਹਰਨੂਰ ਗਿਆ ਨਹੀਂ ਤਾਂ ਉਹ ਆਪ ਆਏ ਦੁੱਧ ਲੈਣ। ਉਹ ਬੜੇ ਹੈਰਾਨ ਹੋਏ, ਕਹਿੰਦੀ ਲੈ ਤੂੰ ਵੀ ਚੁੱਲ੍ਹਾ ਬਾਲ ਲੈਂਦੀ ਆ। ਮੈਂ ਕਿਹਾ ਲੈ ਤਾਂ ਇਹ 'ਚ ਕਾਹਦੀ ਗੱਲ ਆ, ਚੁੱਲ੍ਹੇ 'ਤੇ ਸਗੋਂ ਕੰਮ ਕਰਨਾ ਸੌਖਾ ਆ, ਪਰ ਗੈਸ 'ਤੇ ਦਾਲ ਸਬਜ਼ੀ ਮੈਂ ਜ਼ਿਆਦਾ ਉੱਤੇ ਕਰਦੀ ਹੁੰਦੀ, ਕਿਸੇ ਵੇਲੇ ਉਹ ਧੂੰਆਂ ਜਿਹਾ ਪੈ ਜਾਂਦਾ, ਫੇਰ ਨਿਆਣੇ ਖਾਂਦੇ ਨਹੀਂ, ਕਹਿੰਦੇ ਆ ਵਧੀਆ ਨਹੀਂ ਲੱਗੀ ਸਾਨੂੰ ਇੱਦਾਂ ਉੱਦਾਂ।
ਚੁੱਲ੍ਹਾ ਤਾਂ ਕੋਈ ਵੀ ਬਾਲ ਲੈਂਦਾ।
ਚੁੱਲ੍ਹੇ 'ਤੇ ਰੋਟੀਆਂ ਮੈਂ ਲਾ ਲੈਂਦੀ ਹੁੰਦੀ, ਪਰੌਂਠੇ ਜਿੱਦਾਂ ਲਾਉਣੇ ਹੋਣ ਉਹ ਵੀ ਚੁੱਲ੍ਹੇ 'ਤੇ ਲਾ ਲਈਦੇ ਆ। ਜਿੱਦਾਂ ਸਾਡੇ ਪਤਾ ਕੀ ਗੱਲ ਆ, ਮੱਖੀਆਂ ਬਹੁਤ ਆ, ਇੱਧਰੋਂ ਪਸ਼ੂਆਂ ਨੂੰ ਆ ਜਾਂਦੀਆਂ, ਫੇਰ ਨਹੀਂ ਸਵੇਰ ਨੂੰ ਰੋਟੀ ਲਾਉਣ ਨੂੰ ਬਹੁਤਾ ਦਿਲ ਕਰਦਾ। ਹੂੰ, ਹੋਰ ਤੁਸੀਂ ਸੁਣਾਓ ਜੀ ਮੈਡਮ ਜੀ, ਕਿੱਦਾਂ ਸਕੂਲੇ ਵਧੀਆ ਰਿਹਾ ਦਿਨ?
ਹਾਂਜੀ।
ਇਹਨਾਂ ਦੇ ਸਕੂਲੇ ਵੀ ਸੱਚ ਤੁਹਾਡੇ ਜਾਣਾ ਸੀ, ਮੈਂ ਫੋਨ ਕੀਤਾ ਸੀਗਾ।
ਫੁੱਟਦੀ ਆ।
ਹਾਂ, ਹੁੱਡੀਆਂ ਲਈ। ਉਹ ਕਹਿੰਦਾ ਮੈਂ ਨਾਮ ਨੋਟ ਕਰਾ ਦਿਓ ਵੀ ਮੈਂ ਫੋਨ ਕਰੂੰਗਾ ਜਿੱਦਣ ਹੁੱਡੀਜ਼ ਆ ਗਈਆਂ ਤੁਹਾਡੀਆਂ ਉੱਦਣ ਹੀ। ਫਿਰ ਉਹ ਵੀ ਮੇਰਾ ਕੈਂਸਲ ਹੋ ਗਿਆ ਜਾਣਾ, ਨਹੀਂ ਤਾਂ ਮੈਂ ਉਹ ਵੀ ਅੱਜ ਦਾ ਵਿੱਚੇ ਸੀਗਾ, ਮੈਂ ਕਿਹਾ ਚੱਲ ਉਹ ਵੀ ਤੁਹਾਡੇ ਪੈਸੇ ਖਰਚ ਹੋ ਜਾਂਦੇ ਆ, ਹੁੱਡੀਆਂ ਲੈ ਆਉਂਗੀ, ਉਹ ਵੀ ਰਹਿ ਗਈਆਂ।
ਰਹਿ ਗਈਆਂ। ਹੁਣ ਲੱਗ ਗਿਆ ਮੇਰੀ ਰੋਟੀਆਂ। ਗਾਇਸ, ਹੁਣ ਆਈ ਸੀਗੀ ਮੈਂ ਕੋਠੇ ਤੇ, ਤੇ ਉੱਧਰ ਉੱਧਰ ਗੁਰਦੁਆਰਾ ਸਾਹਿਬ ਆ ਤੇ ਇੱਧਰ ਵੀ ਲਾਟੀਆਂ ਜਗਦੀਆਂ ਆ, ਇੱਧਰ ਵੀ ਚਮਕ ਚਮਕ ਕ- ਤੇ ਅਸੀਂ ਵੀ ਸੋਚਿਆ ਆਪਣੀ ਲਾਟੀਏ।
ਨਾ ਉਦਾਂ ਦੱਸਦੀ
ਸਾਡੀ ਥੱਲੇ ਮੰਮਾ ਜੀ ਰੋਟੀਆਂ ਬਣਾਉਂਦੇ ਪਏ ਆ ਤੇ ਪਿੱਛੇ ਇੱਥੇ ਮੰਮਾ ਨੇ ਸਹੀ ਕਿਹਾ ਸੀ, ਇੱਥੇ ਕੁੱਤੇ ਹੁੰਦੇ, ਮਤਲਬ ਡੌਗਸ ਹੈਗੇ ਆ। ਤੇ ਹੁਣ ਦੇਖੋ ਕਿੱਦਾਂ ਰੌਲਾ ਪਾਉਂਦੇ ਆ, ਬਹੂ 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 ਕਰਦੇ ਆ। ਚੰਦ ਕਿੰਨਾ ਸੋਹਣਾ ਲੱਗਦਾ ਆ, ਜ਼ੂਮ ਕਰਕੇ ਦੇਖਾਂ ਆ, ਕਿੰਨਾ ਸੋਹਣਾ ਲੱਗਦਾ ਦੂਰੋਂ ਦਾ।
ਅੱਜ ਆਈ ਮੈਂ ਹੁਣ ਹਰਨੂਰ ਦੇ ਰੂਮ ਦੇ ਵਿੱਚ। ਹਰਨੂਰ ਦਾ ਸਾਫਾ, ਕੀ ਇਹਨੂੰ ਕਹਿੰਦੇ, ਸਾਫਾ ਕੀ, ਹਜੂਰੀਆ, ਹਜੂਰੀਆ ਲਿਆ। ਦੇਖੋ ਤਾਂ ਕਿੱਦਾਂ ਦਾ ਲੱਗਦਾ, ਸੋਹਣਾ ਲੱਗਦਾ ਮੇਰੇ ਤੇ। ਹਰਨੂਰ, ਇਹ ਮੈਂ ਰੱਖ ਲਵਾਂ?
ਰੱਖ ਲਓ।
ਸੋਹਣਾ ਉਹਦਾ ਬੁੱਕਲ ਮਾਰਨ ਨੂੰ ਵਧੀਆ ਆ। ਮੈਂ ਹਰਨੂਰ ਦਾ ਹਜੂਰੀਆ ਲੈ ਕੇ ਬੈਠੀ ਆ। ਹੁਣ ਹਰਨੂਰ ਪ੍ਰਭਾਤ ਫੇਰੀਆਂ ਕਰਕੇ ਇੱਧਰ ਲੰਮਾ ਪੈਂਦਾ ਆ। ਸਵੇਰੇ ਨੂਰ ਕਿੰਨੇ ਦਿਨ ਠਾਲਿਆ ਵੇ?
ਤੁਸੀਂ।
ਆਹੋ, ਸਵੇਰੇ ਮੈਂ ਠਾਲਿਆ ਇਹਨੂੰ। ਇਹਦਾ ਅਲਾਰਮ ਵੱਜੀ ਜਾਵੇ, ਮੈਂ ਕਿਹਾ ਪਤਾ ਨਹੀਂ ਕਾਹਤੇ ਅਲਾਰਮ ਵੱਜੀ ਜਾਂਦਾ।
ਨਹੀਂ ਤਾਂ ਫੋਨ ਮੇਰੇ ਸਰਾਣੇ ਪਿਆ ਹੁੰਦਾ, ਜਾਗ ਆ ਜਾਂਦੀ ਆ। ਫੋਨ ਉੱਥੇ ਪਿਆ, ਚੇਤਾ ਭੁੱਲ ਗਿਆ, ਨੀਂਦ ਨੀਂਦ ਆ ਗਈ।
ਫੇਰ ਮੈਂ ਠਾਲਿਆ ਹਨਾ, ਥੱਕਾ ਆਇਆ ਸੀ ਕਾਕਾ ਸਾਡਾ ਕੱਲ੍ਹ ਦਾ। ਕਿੱਦਾਂ ਵਧੀਆ ਲੱਗਦਾ? ਅੱਜ ਦਾ ਦਿਨ ਹੀ ਲਾਸਟ ਪ੍ਰਭਾਤ ਫੇਰੀ? ਨਹੀਂ, ਸਵੇਰ ਨੂੰ ਲਾਸਟ ਆ।
ਨਹੀਂ। ਨਹੀਂ।
ਹਾਂ।
ਕੱਲ੍ਹ ਨੂੰ ਵੀ ਆ, ਪਰਸੋਂ ਨੂੰ ਵੀ ਮੇਰੇ ਖਿਆਲ ਨਾਲ ਸੱਤ ਕੱਢਣੀ ਅਸੀਂ।
ਹਾਂ।
ਕਿ ਇੱਕ ਤੇ ਕਰਦੇ ਆ।
ਸਾਡੇ ਇੱਥੇ ਘੱਟ ਕੱਢਦੇ, ਸਾਡੇ ਉੱਥੇ ਬਹੁਤ ਕੱਢਦੇ ਆ ਪਿੰਡ। ਉੱਥੇ ਇਕੱਤੀ, ਇੱਕੀ, ਇੱਕ ਦਿਨ 'ਚ ਦੋ ਦੋ। ਪਿੰਡ ਵੀ ਵੱਡਾ ਆ ਥੋੜ੍ਹਾ।
ਪੂਰੇ ਇਕੱਤੀ ਪੂਰੇ ਹ- ਮਹੀਨੇ ਪ੍ਰਭਾਤ ਫੇਰੀਆਂ?
ਨਹੀਂ, ਇਹ ਆਹੋ, ਇਕੱਤੀ ਫਿਰ ਜ਼ਿਆਦਾ ਨਹੀਂ ਹੋ ਜਾਂਦੇ?
ਆਹੋ।
ਇੱਕ ਦਿਨ 'ਚ ਦੋ ਦੋ ਪ੍ਰਭਾਤ ਫੇਰੀਆਂ ਨਹੀਂ ਪੈਂਦੀਆਂ?
ਅੱਛਾ।
ਇੱਕੀ ਇੱਦਾਂ ਦਸ ਪੰਦਰਾਂ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੇ ਆ।
ਸਾਡੇ ਸੱਤ ਆ।
ਫਿਰ ਜੈਨ ਪਿੰਡ ਵੀ ਵੱਡਾ ਆ, ਉੱਦਾਂ ਵੀ ਦੂਜਾ ਆ। ਇੱਥੇ ਵੀ ਦੂਜਾ ਹੋ ਜਾਂਦਾ ਨਾ, ਮੂਹਰੇ ਘੱਟ ਹੁੰਦਾ ਕੋਈ ਨਾ ਕੋਈ। ਹੁਣ ਗਾਹਾਂ ਹਰਨੂਰ ਕੀ ਕਹਿੰਦਾ ਸੀ, ਅਸੀਂ ਵੱਡੇ ਹੋ ਜਾਣਾ।
ਵੱਡੇ ਹੋਣਾ ਜਿਹੜੀ ਹੁੰਦੀ ਆ ਰੇਹੜੀ ਜੀ, ਉਹ ਕਰਨੀ।
ਹੂੰ। ਉਹ ਇਹਨਾਂ ਨੇ ਮੋਡੀਫਾਈ ਕਰਨੀ,
ਤਿਆਰ ਤਿਆਰ।
ਤਿਆਰ ਕਰਕੇ ਫਿਰ ਉਹਦੇ ਵਿੱਚ ਸਪੀਕਰ ਵੀ ਲਾਉਣਾ। ਹਾਂ, ਸਿਸਟਮ ਲਾਉਣਾ ਕਹਿੰਦਾ, ਸਪੀਕਰ ਲਾਉਣਾ, ਫਿਰ ਵਧੀਆ ਪ੍ਰਭਾਤ ਫਿਰ ਸ਼ਬਦ ਕਿਹਨੇ ਬੋਲਣੇ ਫਿਰ?
ਆਂਟੀਆਂ ਨੇ।
ਤੁਸੀਂ?
ਅਸੀਂ ਸਾਰੇ ਜਾਣੇ।
ਹਰਨੂਰ, ਤੂੰ ਕੀ ਵਜਾਉਂਦਾ ਹੁੰਦਾ?
ਚਿਮਟਾ।
ਚਿਮਟਾ ਵਜਾਉਂਦਾ ਹੁੰਦਾ ਹੈ ਹਰਨੂਰ ਵੀ। ਚੱਲ ਜਾਂਦਾ ਆ, ਵਧੀਆ ਲੱਗਦਾ ਆ। ਮੇਥੋਂ ਤਾਂ ਜਾ ਨਹੀਂ ਹੁੰਦਾ, ਕੁੜੀ ਵਿਚਾਰੀ ਕਹਿੰਦੀ ਆ, ਉਹਨੂੰ ਵੀ ਭੇਜਿਆ ਕਰਾਂਗੇ। ਮੰਮੀ ਦਾ ਸਵੇਰ ਨੂੰ ਅਸਲੇ ਪਸ਼ੂ ਚੋਣ ਦਾ ਟਾਈਮ ਹੁੰਦਾ ਆ। ਮੰਮੀ ਉੱਦਾਂ ਵੀ ਨਹੀਂ ਸ਼ੁਰੂ ਤੋਂ ਕਦੇ ਗਈ ਹੈ ਨਾ। ਹੁਣ ਆਪਣਾ ਕਿੱਦਾਂ ਪੜ੍ਹਨਾ ਕਿ ਹੋ ਗਿਆ ਹੋਮਵਰਕ?
ਹੋ ਗਿਆ ਸੀ।
ਉਹਦੇ ਟੈਸਟ 'ਚੋਂ ਨੰਬਰ ਪੰਜਾਂ 'ਚੋਂ ਸਾਢੇ ਚਾਰ ਆਏ ਆ, ਸਾਈਨ ਕਰਾਏ ਮੇਰੇ ਤੋਂ ਹਰਲਿਵ ਨੇ।
ਮਿਲੇ ਨਹੀਂ ਮੈਨੂੰ।
ਤੇਰਾ ਕੋਈ ਟੈਸਟ ਮਿਲਿਆ ਨਹੀਂ?
ਮਿਲੇ ਹੀ ਨਹੀਂ।
ਨੂਰ, ਤੇਰੇ ਫੈਂਸਣੀਆਂ ਜੀ ਹੋ ਗਈਆਂ। ਅੱਜ ਅਸੀਂ ਮਾਲਪੁਰ ਨੂੰ ਗਏ ਸੀ, ਹਰਨੂਰ ਫੇਸ ਵਾਸ਼ ਮੰਗਦਾ ਸੀ। ਮੈਂ ਕਿਹਾ ਭਰਾਵਾ ਹਜੇ ਨਹੀਂ ਤੈਨੂੰ ਫੇਸ ਵਾਸ਼ ਲਿਆ ਕੇ ਦੇਣੇ, ਗਾਹਾਂ ਕਿੱਥੇ ਜਾਣਾ ਫੇ, ਹੁਣ ਤਾਂ ਫੇਸ ਵਾਸ਼ ਵਰਤਣ ਲੱਗ ਪਿਆ ਤਾਂ ਚੌਦ੍ਹਵੇਂ ਸਾਲ 'ਚ ਹੀ। ਕਿਹੜਾ ਸੀਗਾ, ਕਿਹੜੀ ਕੰਪਨੀ ਦਾ ਮੰਗਦਾ ਸੀ?
ਜੋ ਵਸਦਾ ਗਲੋਇੰਗ।
ਜੋਵਿਸ ਦਾ ਗਲੋਇੰਗ। ਉਹ ਕਹਿੰਦੇ ਕਹਿੰਦੇ ਦੱਸਿਆ ਤੇਰੇ ਕੋਈ ਦੋਸਤ ਵਰਤਦਾ। ਨਿਆਣਿਆਂ ਦੀਆਂ ਵੱਖਰੀਆਂ ਵੱਖਰੀਆਂ ਡਿਮਾਂਡਾਂ।
ਚਲੋ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ।
ਹੁਣ ਤੁਹਾਨੂੰ ਮਿਲਾਂਗੇ ਨੈਕਸਟ ਬਲੌਗ ਵਿੱਚ, ਜਦ ਤੱਕ ਕੇ ਲਈ ਬਾਏ ਬਾਏ। ਪਲੀਜ਼ ਸਾਡੇ
ਪਲੀਜ਼ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ,
ਲਾਈਕ ਵੀ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਕਮੈਂਟ ਕਰਕੇ ਵੀ ਦੱਸਿਆ ਕਰੋ। ਹੁਣ ਇੱਕ ਪਤਾ ਨਹੀਂ ਕੱਲ੍ਹ ਦਾ ਕਿਹਦਾ ਕਮੈਂਟ ਆਉਂਦਾ, ਤੁਸੀਂ ਆਹ ਵਾਲੇ ਪਿੰਡ ਦੇ ਆ। ਹਾਂਜੀ, ਜਿਹੜਾ ਤੁਸੀਂ ਕਮੈਂਟ ਕੀਤਾ ਸੀ ਉਹੀ ਵਾਲੇ ਪਿੰਡ ਦੇ, ਪਤਾ ਨਹੀਂ ਹੁਣ ਕੌਣ ਆ, ਜਾਂ ਹਰਨੂਰ ਉਹਨਾਂ ਦੇ ਕੋਈ ਸਕੂਲ 'ਚੋਂ, ਇਹਨਾਂ ਦੇ ਸਕੂਲ ਦੇ ਬੱਚੇ ਵੀ ਦੇਖਦੇ ਆ ਤਾਂ ਬਲੌਗ, ਬਾਕੀ ਵੀ ਦੇਖਦੇ ਆ ਜਿਹੜੇ, ਪਰ ਜਿੰਨੇ ਸਾਡੇ ਸਬਸਕ੍ਰਾਈਬਰ ਆ ਉਨੇ ਸਾਡੇ ਬਲੌਗ ਨਹੀਂ ਦੇਖਦੇ ਹੈਗੇ
ਸਾਰਿਆਂ ਨੇ ਬਲੌਗ ਦੇਖਿਆ ਕਰੋ, ਸ਼ਾਰਟਸ ਸ਼ਾਰਟਸ ਵੀ ਦੇਖਿਆ ਕਰੋ, ਲਾਈਕ ਵੀ ਕਰਿਆ ਕਰੋ,
ਸਾਰੇ ਜਣੇ। ਸ਼ਾਰਟ ਵੀ ਅਸੀਂ ਪ੍ਰਭਾਤ ਫੇਰੀ ਦੀ ਸੱਚ ਸਵੇਰੇ ਹਰਨੂਰ ਨੇ ਬਣਾਈ ਆ, ਉਹ ਵੀ ਅਸੀਂ ਆਪਣੇ ਉੱਤੇ ਪਾਈ ਹੋਈ, ਆਹੀ ਵਾਲਾ ਚੈਨਲ ਆ ਸਾਡਾ ਚੱਲਦਾ, ਤਾਂ ਸ਼ਾਰਟਸ ਵੀ ਅਸੀਂ ਪਾਈ ਆ, ਤਾਂ ਉਹਨੂੰ ਵੀ ਤੁਸੀਂ ਲਾਈਕ ਕਰਿਆ ਕਰੋ, ਵਾਹਿਗੁਰੂ ਲਿਖਿਆ ਕਰੋ, ਵੱਧ ਤੋਂ ਵੱਧ ਬੱਚਿਆਂ ਨੂੰ ਸਪੋਰਟ ਕਰੋ।
ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਹੁਣ ਤੁਹਾਨੂੰ ਮਿਲਾਂਗੇ ਨੈਕਸਟ ਬਲੌਗ ਵਿੱਚ, ਜਦ ਤੱਕ ਕੇ ਲਈ ਬਾਏ ਬਾਏ।
ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਸਾਡੀ ਫੈਮਿਲੀ ਕਿਊਟ ਜਿਹੀ ਕਿੱਦਾਂ ਦੀ ਲੱਗਦੀ ਹੈ। ਇਹਨਾਂ ਦੇ ਪਾਪਾ ਨੂੰ ਲੈ ਕੇ ਨਹੀਂ ਜਾ ਹੋਇਆ ਕੈਮਰਾ 'ਚ, ਉਹ ਪਸ਼ੂਆਂ ਵਾਲਾ ਆ, ਅਸੀਂ ਇੱਧਰ ਆ, ਫਿਰ ਉਹਨਾਂ ਨੂੰ ਵਿੱਚ ਲੈ ਹੀ ਨਹੀਂ। ਉੱਦਾਂ ਅੱਜ ਮੈਂ ਮਾਲਪੁਰੋਂ ਆਉਂਦੀ ਨੇ ਥੋੜ੍ਹੀ ਜਿਹੀ ਬਣਾਈ ਸੀ, ਜਾਨੂੰ ਮੂਹਰੇ ਐਕਸੀਡੈਂਟ ਹੋਇਆ ਸੀ, ਫਿਰ ਮੈਂ ਫੋਨ ਬੰਦ ਕਰ ਲਿਆ, ਫਿਰ ਕੁਛ ਬੋਲੀ ਵੀ ਨਹੀਂ, ਮੈਂ ਤਾਂ ਘਬਰਾ ਗਈ। ਇੱਕ ਮੁੰਡੇ ਦੀ ਲੱਤ 'ਤੇ ਕਾਰ ਦੇ ਤੇ ਸਾਈਡ ਵੱਜੀ ਹੋਈ ਸੀਗੀ, ਕਿੰਨੇ ਲੋਕ ਇਕੱਠੇ ਹੋਏ ਹੋਏ ਸੀਗੇ। ਜੀ ਅੱਜ ਲਈ ਬਸ ਇੰਨਾ ਹੀ। Thank you ਤੁਹਾਡਾ ਸਾਰਿਆਂ ਦਾ ਸਾਨੂੰ ਸਪੋਰਟ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹੜਾ ਨਵੇਂ ਆਉਂਦੇ ਹੁੰਦੇ ਆ ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਜੇ ਕੋਈ ਸਾਡੀ ਗਲਤੀ ਹੁੰਦੀ ਬੱਚਿਆਂ ਦੀ ਸਾਨੂੰ ਦੱਸ ਦਿਆ ਕਰੋ ਕੁਛ ਨਾ ਕੁਛ। ਚਲੋ ਨਵੇਂ ਭੈਣ ਭਾਈ ਜਿਹੜੇ ਸਾਡੇ ਨਾਲ ਜੁੜਦੇ ਆ, ਸਾਨੂੰ ਕੁਛ ਸਿੱਖਣ ਨੂੰ ਮਿਲਦਾ ਆ। ਅਸੀਂ ਕਿਹੜਾ ਐਡੇ ਵੱਡੇ ਯੂਟਿਊਬਰ ਆ, ਪਿੰਡਾਂ ਦੇ ਹੀ ਆ। ਥੋੜ੍ਹੇ ਦੋ ਕੁ ਮਹੀਨੇ ਹੋਏ ਆ ਅਸੀਂ ਚੈਨਲ ਬਣਾਇਆ ਸ਼ੁਰੂ ਕੀਤਾ ਆ, ਤਾਂ ਪਲੀਜ਼ ਸਾਨੂੰ ਵੀ ਸਪੋਰਟ ਕਰਿਆ ਕਰੋ। ਬੜੇ ਬੜੇ ਯੂਟਿਊਬਰਾਂ ਦੇ ਤਾਂ ਸਾਰੇ ਦੇਖਦੇ ਆ ਸਬਸਕ੍ਰਾਈਬਰ, ਉੱਦਾਂ ਵੀ ਸਰਚਾਂ ਮਾਰ ਮਾਰ ਕੇ ਦੇਖਦੇ ਹੀ ਆ ਭਰਾਵੋ, ਉੱਦਾਂ ਵੀ ਦੇਖ ਕੇ ਸਾਨੂੰ ਵੀ ਦੇਖ ਲਿਆ ਕਰੋ। ਅਸੀਂ ਵੀ ਪੰਜ ਦਸ ਪੰਦਰਾਂ ਮਿੰਟ ਦਾ ਜਿਹੜਾ ਵਲੋਗ ਬਣਾਉਂਦੇ ਹਾਂ, ਮਿਹਨਤ ਕਰਦੇ ਹੁੰਦੇ ਹਾਂ। ਚਲੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਸਾਨੂੰ ਲਾਈਕ ਕਰਨ ਲਈ, ਸਬਸਕ੍ਰਾਈਬ ਕਰਨ ਲਈ। ਫਿਰ ਮਿਲਾਂਗੇ ਅਸੀਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਜੇ ਸਾਡੇ ਵਲੋਗ ਵਧੀਆ ਲੱਗਦੇ ਹੁੰਦੇ ਆ ਪਲੀਜ਼ ਸ਼ੇਅਰ ਕਰ ਦਿਆ ਕਰੋ ਮੇਰੇ ਭੈਣ ਭਾਈ। ਚਲੋ ਠੀਕ ਹੈ ਜੀ, ਸਾਨੂੰ ਵੀ ਸਪੋਰਟ ਕਰੋ, ਸਾਡੀ ਪਿਆਰੀ ਜਿਹੀ ਫੈਮਿਲੀ ਨੂੰ, ਮੇਰੇ ਬੱਚਿਆਂ ਨੂੰ, ਸਾਨੂੰ। ਠੀਕ ਹੈ ਜੀ, ਬਾਏ।